ਸਾਡੇ ਧੂਰੀ ਜਿਹੜਾ ਹਲਕਾ, ਉਹ ਮੁੱਖ ਮੰਤਰੀ ਦਾ ਹਲਕਾ। ਇੱਥੇ ਜਿਹੜੀ ਫਾਟਕਾਂ ਦੇ ਬਾਜ਼ਾਰ ਦੇ ਮੇਨ ਫਾਟਕਾਂ ਦੀ ਸਮੱਸਿਆ, ਉਹ ਲਗਭਗ ਇਕੱਲੇ ਰਿਖੀ ਜੀ ਜਾਂ ਸਾਡੀ ਜਾਂ ਹੋਰ ਜਥੇਬੰਦੀਆਂ ਦੀ ਆਗੂਆਂ ਦੀ ਉਹਨਾਂ ਦੀ ਨਹੀਂ ਹੈਗੀ। ਧੂਰੀ 'ਚ ਜਿੰਨਾ ਡੇਢ ਲੱਖ ਵੋਟਰ ਆ, ਉਹਨੂੰ ਇਹ ਸਮੱਸਿਆ ਆਉਂਦੀ।
ਨੇ ਕੋਈ ਇਹ ਬਾਹਲੀ ਵੱਡੀ ਕੋਈ ਉਹ ਨਹੀਂ ਹੈਗੀ, ਇਹ ਸੀਐਮ ਲੈਵਲ ਦੇ ਕੰਮ ਨਹੀਂ ਹੈ ਕਿ ਐਮਐਲਏ ਲੈਵਲ ਦੇ ਕੰਮ ਨੇ ਜਿਹੜੇ ਮਤਲਬ ਇਹ ਕਰ ਰਿਹਾ ਜਨਤਾ ਦੇ ਵਿੱਚ ਜਾਂ ਹੋ ਰਹੇ ਨੇ।
ਅੱਛਾ, ਇਹ ਆਮ ਵਰਕਰ ਨਹੀਂ ਕੋਈ, ਇਹ ਵੀ ਚਲੋ ਆਗੂ ਆ ਭਾਜਪਾ ਦਾ, ਇਹ ਵੀ ਸੀਨੀਅਰ ਆਪਣੇ ਲੀਡਰਾਂ ਨੂੰ ਤਾਂ ਅਗਲਾ ਸੱਚੀ ਗੱਲ ਦੱਸੂਗਾ ਹੀ।
ਬਿਲਕੁਲ।
ਤੁਹਾਨੂੰ ਮੈਨੂੰ ਤਾਂ ਅਗਲਾ ਕੁਝ ਕਹਿ ਸਕਦਾ।
ਇਹ ਵੀ ਪੋਸਟਰ ਸਾਹਿਬ ਕੁਰਸੀ ਨਾਲ ਸਾਡੀ ਮੀਟਿੰਗ ਜੀ।
ਫਾਟਕਾਂ ਤੇ ਕਾਗਜ਼ ਲਈ ਫਿਰਦੇ ਰਹੇ ਆ, ਉਹ ਉਹ ਅੱਜ ਕਿੱਥੇ ਨੇ?
ਹਾਂ, ਉਹ ਸਾਰੇ ਹੁਣ ਆਉਣ ਇੱਥੇ ਖੜਨ ਉਰੇ ਆ ਕੇ, ਉਰੇ ਅੱਕ ਬਣਦਾ ਉਹਨਾਂ ਦਾ ਆਉਣ ਦਾ।
ਕੱਲ ਦਿਓਲ ਨੂੰ ਮੈਂ ਕਿਹਾ ਸੀ ਲੱਡੂ ਤੁਸੀਂ ਵੰਡੇ ਇੱਥੇ, ਜੇ ਫਲੈਕਸ ਤੁਸੀਂ ਲਾਏ ਇੱਥੇ ਸਾਰਿਆਂ ਨੇ।
ਹਾਂ।
ਤੁਹਾਡੇ ਵੱਲੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ ਜੀ, ਜੈ ਭਾਰਤ ਜੀ। ਅੱਜ ਅਸੀਂ ਆਪਣੀ ਜਥੇਬੰਦੀ ਵੱਲੋਂ, ਕ੍ਰਾਂਤੀਕਾਰੀ ਲੋਕ ਚੇਤਨਾ ਮੰਚ ਵੱਲੋਂ, ਇੱਕ ਪਿੱਛੇ ਜੇ ਪ੍ਰੋਗਰਾਮ ਸੀ, ਸਾਨੂੰ ਪਤਾ ਸੀ ਵੀ ਜਿਹੜਾ ਰੇਖੀ ਸਾਡਾ ਭਰਾ, ਜਿਹੜਾ ਆਪਣੇ ਧੂਰੀ ਦੇ ਜਿਹੜੇ ਮਸਲੇ ਮੇਨ ਪੁਲ ਦਾ ਆਪਾਂ ਨੂੰ ਪਤਾ ਹੀ ਹੈ ਵੀ ਧੂਰੀ ਨੂੰ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ। ਇਕੱਲੇ ਅਸੀਂ ਨਹੀਂ, ਸਾਡੇ ਸ਼ਹਿਰ ਦੇ ਜਿੰਨੇ ਪੱਤਰਕਾਰ ਭਰਾ ਨੇ ਜਾਂ ਹੋਰ ਜਥੇਬੰਦੀਆਂ ਦੇ ਨੇ, ਜਾਂ ਜਿਹੜੇ ਧੂਰੀ ਸ਼ਹਿਰ ਨੂੰ ਪਿਆਰ ਕਰਦੇ ਨੇ, ਜੋ ਕਿਸੇ ਵੀ ਪਾਰਟੀ ਤੋਂ ਨੇ, ਕਿਸੇ ਵੀ ਜਥੇਬੰਦੀ ਤੋਂ ਨੇ, ਸਾਰਿਆਂ ਨੂੰ ਰੇਖੀ ਜੀ ਦਾ, ਇਹ ਇਕੱਲੇ ਰੇਖੀ ਦਾ ਮਸਲਾ ਨਹੀਂ ਹੈਗਾ, ਸਾਰੇ ਸ਼ਹਿਰ ਦਾ ਮਸਲਾ। ਆਪਾਂ ਨੂੰ ਪਤਾ ਵੀ ਜੇ ਆਪਾਂ ਸ਼ਹਿਰ ਦੇ ਪਰਲੇ ਪਾਸੇ ਜਾਣਾ ਹੋਵੇ ਤਾਂ ਆਪਾਂ ਨੂੰ ਇਹ ਲੱਗਦਾ ਜਿਵੇਂ ਪਟਿਆਲੇ ਜਾਣਾ ਪੈਂਦਾ, ਉਸ ਹਿਸਾਬ ਨਾਲ ਅੱਧੀ ਦਿਹਾੜੀ ਪਹਿਲਾਂ ਸੋਚਣਾ ਪੈਂਦਾ ਯਾਰ ਵੀ ਜਾਈਏ ਕਿ ਨਾ ਜਾਈਏ, ਜਾਂ ਅਗਲਾ ਗੱਡੀਆਂ ਤੇ ਨਹੀਂ ਜਾਂਦਾ, ਅਗਲਾ ਸਕੂਟਰੀਆਂ ਤੇ ਜਾਂਦਾ। ਇਹ ਮਸਲਾ ਸਾਂਝਾ ਮਸਲਾ, ਜੇ ਸਰਕਾਰਾਂ ਨਹੀਂ ਆਹ ਇਹਦਾ ਹੱਲ ਕਰ ਰਹੀਆਂ ਮਸਲਾ। ਅੱਜ ਚੌਥਾ ਦਿਨ ਹੋ ਗਿਆ ਰੇਖੀ, ਅੱਜ ਤੀਜਾ ਦਿਨ ਚ ਬੈਠਾ ਭਰਾ, ਦੇਖੋ ਤੁਸੀਂ ਫੁੱਲ ਸੁੱਕੇ ਹੋਏ ਨੇ। ਇਹ ਵੀ ਕਿਸੇ ਦਾ ਪੁੱਤ ਹੈ, ਕਿਸੇ ਦਾ ਭਾਈ ਹੈ, ਕਿਸੇ ਦਾ ਪਿਓ ਹੈ। ਸਰਕਾਰਾਂ ਨੂੰ ਇਹਦੇ ਬਾਰੇ ਵੀ ਸੋਚਣਾ ਚਾਹੀਦਾ ਤੇ ਸ਼ਹਿਰ ਨਿਵਾਸੀਆਂ ਨੂੰ ਤੇ ਜਥੇਬੰਦੀਆਂ ਨੂੰ ਤੇ ਪਾਰਟੀ ਨੂੰ ਵੀ ਅਪੀਲ ਕਰਦੇ ਹਾਂ ਵੀ ਸਾਰਿਆਂ ਨੂੰ, ਇਹ ਸਾਰਿਆਂ ਦੀ ਲੜਾਈ ਹੈ, ਸਾਰਿਆਂ ਨੂੰ ਰੇਖੀ ਦਾ ਸਾਥ ਦੇਣਾ ਚਾਹੀਦਾ, ਖੜ ਕੇ ਨਹੀਂ ਸਮਕਾ ਆਪਾਂ ਨੂੰ ਵੀ ਇਹਦੇ ਨਾਲ ਭੁੱਖ ਹੜਤਾਲ ਤੇ ਬਹਿ ਕੇ ਜਿਹੜਾ ਮੇਨ ਜਾਮ ਆਪਣਾ ਚੌਂਕ ਹੈ ਉੱਥੇ ਬਹਿਣਾ ਚਾਹੀਦਾ। ਜਦ ਤੱਕ ਆਪਾਂ ਨੂੰ ਰਿਟਰਨ 'ਚ ਨਹੀਂ ਆਉਂਦਾ ਉਦੋਂ ਤੱਕ ਉਹ ਚੌਂਕ 'ਚ ਨਾ ਉੱਠੋ ਮੇਨ ਸੜਕ ਤੋਂ। ਸਾਡਾ ਭਰਾ ਬੈਠਿਆ ਸ਼ਹਿਰ ਦੀ ਲੜਾਈ ਲੜ, ਤਾਂ ਹੀ ਤਾਂ ਬੇਨਤੀ ਕਰ ਰਹੇ ਹਾਂ ਵੀ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਇਹ ਸ਼ਹਿਰ ਦੀ ਲੜਾਈ ਹੈ, ਕੋਈ ਐ ਨਹੀਂ ਹੈਗਾ ਵੀ ਰੇਖੀ ਨੇ ਲੀਡਰ ਬਣ ਜਾਣਾ ਜਾਂ ਫਲਾਣੇ ਨੇ ਲੀਡਰ ਬਣ ਜਾਣਾ। ਅੱਜ ਦੌੜ ਕੀ ਲੱਗੀ, ਅਗਲਾ ਕਹਿੰਦਾ ਰੇਖੀ ਨਾ ਨੰਬਰ ਬਣਾ ਜੇ, ਫਲਾਣਾ ਨਾ ਬਣਾ ਜੇ। ਇਹ ਮਸਲਾ ਸ਼ਹਿਰ ਦਾ ਦੇਖੋ, ਜਿੰਨੀਆਂ ਵੀ ਪਿੱਛੇ ਵੀਹ ਪੱਚੀ ਸਾਲ ਤੋਂ ਆਪਾਂ ਸਰਕਾਰਾਂ ਦੇਖ ਰਹੀਆਂ, ਪੁਲ ਵਾਲੇ ਮਸਲੇ ਦੀ ਰਾਜਨੀਤੀ ਕਰਦੀਆਂ ਨੇ। ਜਿਹੜੇ ਫਾਟਕਾਂ ਤੇ ਜਾਂ ਸਟੇਸ਼ਨ ਤੇ ਜਾਂ ਕਿਤੇ ਵੀ ਜਾ ਕੇ ਲੋਕ ਵੀਡੀਓ ਪਾਉਂਦੇ ਆ, ਕੁਛ ਕਰਦੇ, ਅੱਜ ਉਹ ਕਿੱਥੇ ਨੇ? ਅੱਜ ਆ ਕੇ ਸਾਥ ਦੇਣੇ, ਲੜਾਈ ਸਾਰਿਆਂ ਦੀ, ਉਹ ਵੀ ਆ ਕੇ ਮੂਹਰੇ ਲੱਗਣ, ਰੇਖੀ ਨੂੰ ਨਾ ਮੂਹਰੇ ਕਰਨ, ਆਪ ਮੂਹਰੇ ਹੋ ਜਾਣ ਵੀ ਅਸੀਂ ਬੈਠੇ ਆ, ਉਹ ਬਹਿ ਜਾਣ ਨਾਲ ਆ ਕੇ ਲੜਾਈ ਲੜਨ। ਜਿੰਨੇ ਕਹਿੰਦੇ ਨੇ ਵੀ ਹਾਂ ਅਸੀਂ ਧੂਰੀ ਨੂੰ ਪਿਆਰ ਕਰਦੇ ਹਾਂ, ਤੇ ਲੜਾਈ ਸਾਰੇ ਸ਼ਹਿਰ ਦੀ ਹੈ। ਅਸੀਂ ਤੇ ਇਹੀ ਅਪੀਲ ਕਰਦੇ ਹਾਂ ਵੀ ਸਾਰਿਆਂ ਨੂੰ ਇਹਦਾ ਸਾਥ ਦੇਣਾ ਚਾਹੀਦਾ। ਅੱਜ ਆ ਸਾਡੇ ਸਾਰੇ ਭਰਾ ਪੱਤਰਕਾਰ ਵੀਰ, ਜਥੇਬੰਦੀਆਂ ਦੇ ਆਗੂ, ਸੀਨੀਅਰ ਸਿਟੀਜ਼ਨ ਸਾਰੇ ਉਰੇ ਪਹੁੰਚੇ ਨੇ, ਸਾਰਿਆਂ ਨੂੰ ਹੋਰ ਸਾਰੇ ਸ਼ਹਿਰ ਨੂੰ ਆਉਣਾ ਚਾਹੀਦਾ ਤੇ ਅਸੀਂ ਵੀ ਰਿਖੀ ਜੀ ਦੇ ਨਾਲ ਜਿੱਥੇ ਸਾਨੂੰ ਕਹਿਣਗੇ, ਜਿਵੇਂ ਵੀ ਕੋਈ ਇਹਦੀ ਕਮੇਟੀ ਬਣਾਈ ਜਾਵੇ, ਸਮਕਾ ਇੱਕ ਕਮੇਟੀ ਡਿਸੀਜਨ ਲਵੇ, ਕਿਉਂ ਤਾਂ ਦੇਖੋ ਭਰਾ ਭੁੱਖ ਹੜਤਾਲ ਤੇ ਬੈਠਿਆ, ਜਦੋਂ ਬੰਦਾ ਭੁੱਖ ਹੜਤਾਲ ਤੇ ਬੈਠਦਾ ਦਿਮਾਗ ਓਨਾ ਨਹੀਂ ਉਹ ਕਰਦਾ, ਆਪਾਂ ਇਹ ਤੇ ਵੀ ਵਾਹ ਲੋਡ ਨਹੀਂ ਪਾ ਸਕਦੇ। ਇੱਕ ਕਮੇਟੀ ਬਣਾ ਕੇ ਇਹਦਾ ਗਠਨ ਕਰਕੇ ਉਹ ਕਮੇਟੀ ਉਹ ਚੀਜ਼ ਦਾ ਗਠਨ ਫੈਸਲਾ ਲਵੇ ਵੀ ਅੱਗੇ ਆਪਾਂ ਲੜਾਈ ਲੜਨੀ ਕਿਵੇਂ ਆ, ਜੇ ਆਪਾਂ ਲੜਾਈ ਜਿੱਤਣੀ ਆ।
ਸਾਡੇ ਨੇੜਲੇ ਪਿੰਡ ਕੱਕੜਵਾਲ ਦਾ ਨੌਜਵਾਨ ਸਾਥੀ ਭਾਜਪਾ ਦਾ ਸਰਕੱਢ ਆਗੂ ਆ। ਸਾਡੇ ਧੂਰੀ ਜਿਹੜਾ ਹਲਕਾ ਉਹ ਮੁੱਖ ਮੰਤਰੀ ਦਾ ਹਲਕਾ, ਇੱਥੇ ਜਿਹੜੀ ਫਾਟਕਾਂ ਦੇ ਬਾਜ਼ਾਰ ਦੇ ਮੇਨ ਫਾਟਕਾਂ ਦੀ ਸਮੱਸਿਆ ਉਹ ਲਗਭਗ ਇਕੱਲੇ ਰਿਖੀ ਜੀ ਜਾਂ ਸਾਡੀ ਜਾਂ ਹੋਰ ਜਥੇਬੰਦੀਆਂ ਦੀ ਆਗੂਆਂ ਦੀ ਉਹਨਾਂ ਦੀ ਨਹੀਂ ਹੈਗੀ। ਧੂਰੀ 'ਚ ਜਿੰਨਾ ਡੇਢ ਲੱਖ ਵੋਟਰ ਆ ਉਹਨੂੰ ਇਹ ਸਮੱਸਿਆ ਆਉਂਦੀ। ਜਦੋਂ ਕੋਈ ਇਹ ਬੰਦਾ ਨਹੀਂ ਕਹਿ ਸਕਦਾ ਵੀ ਅਸੀਂ ਦੂਏ ਪਾਸੇ ਬਾਜ਼ਾਰ ਤੇ ਦਸ ਮਿੰਟ 'ਚ ਅਸੀਂ ਫੋਨ ਕਰਕੇ ਕਹਿ ਨਹੀਂ ਸਕਦੇ ਕੋਈ ਮਰਗਤ ਹੋ ਗਈ ਜਾਂ ਕੋਈ ਐਕਸੀਡੈਂਟ ਹੋ ਗਿਆ, ਅਸੀਂ ਕਿਸੇ ਨੂੰ ਇਹ ਨਹੀਂ ਕਹਿ ਸਕਦੇ ਵੀ ਅਸੀਂ ਦਸ ਮਿੰਟ 'ਚ ਆ ਗਏ। ਐਂ ਨਹੀਂ ਪਤਾ ਦੋ ਘੰਟੇ ਲੱਗ ਜਾਣ, ਢਾਈ ਘੰਟੇ ਲੱਗ ਜਾਣ। ਤੇ ਵੱਖ-ਵੱਖ ਪਾਰਟੀਆਂ ਨੂੰ ਵੀ ਇਹ ਗੱਲ ਕਹਿੰਦੇ ਆ ਵੀ ਤੁਸੀਂ ਰਾਜਨੀਤੀ ਵੀ ਇਹ ਇਹਦੇ ਹਮੇਸ਼ਾ ਹੁੰਦੀ ਹੈ ਜਾਂ ਵੱਖ-ਵੱਖ ਸਮੇਂ ਤੇ ਫਾਟਕਾਂ ਦੇ ਰਾਜਨੀਤੀ ਹੁੰਦੀ ਆ ਵੀ ਪੁਲ ਬਣਾਵਾਂਗੇ, ਅਸੀਂ ਮਦਦ ਕਰਾਂਗੇ, ਅਸੀਂ ਅੱਗੇ ਆਵਾਂਗੇ। ਪਰ ਹੁਣ ਇੱਕ ਆਗੂ ਨੇ, ਨੌਜਵਾਨ ਨੇ, ਰਿਖੀ ਨੇ ਫੈਸਲਾ ਲਿਆ, ਭੁੱਖ ਹੜਤਾਲ ਰੱਖੀ ਆ। ਅਸੀਂ ਆਡੀ ਪੱਤਰਕਾਰ ਯੂਨੀਅਨ ਵੱਲੋਂ ਆਏ ਆ, ਸਾਰੇ ਸਾਥੀ ਆਏ ਨੇ ਮੇਰੇ, ਵੀ ਅਸੀਂ ਵੀ ਇਹਨਾਂ ਦੀ ਹਮਾਇਤ 'ਚ ਆਏ ਆ ਤੇ ਸਾਰੇ ਪਾਰਟੀਆਂ ਦੇ ਆਗੂਆਂ ਨੂੰ ਤੇ ਪਿੰਡਾਂ ਦੇ ਸਰਪੰਚਾਂ ਪੰਚਾਂ ਨੂੰ, ਚੇਅਰਮੈਨਾਂ ਨੂੰ, ਸਾਰਿਆਂ ਨੂੰ, ਬਲਾਕ ਸੰਮਤੀ ਮੈਂਬਰਾਂ ਨੂੰ, ਜਿੰਨੇ ਵੀ ਧੂਰੀ ਹਲਕੇ ਦੇ ਵੋਟਰ ਨੇ, ਖਾਸ ਕਰਕੇ ਜਿੰਨੇ ਵੀ ਧੂਰੀ ਹਲਕੇ ਦੇ ਵੋਟਰ ਨੇ ਜਿਨ੍ਹਾਂ ਦਾ ਹੱਕ ਬਣਦਾ, ਜਿਨ੍ਹਾਂ ਨੂੰ ਇਹ ਰੋਜ਼ ਲੋੜ ਪੈਣੀ ਆ, ਕਿਸੇ ਇੱਕ ਬੰਦੇ ਨੂੰ ਇਹਦੀ ਲੋੜ ਨਹੀਂ ਪੈਣੀ, ਜਿਨ੍ਹਾਂ ਨੂੰ ਇਹਦੀ ਰੋਜ਼ ਲੋੜ ਪੈਣੀ ਆ, ਉਹ ਅੱਜ ਰਿਖੀ ਦੇ ਨਾਲ ਖੜਨ। ਰਿਖੀ ਦੇ ਨਾਲ ਖੜਨਾ ਕੋਈ ਰਿਖੀ ਦਾ ਮਸਲਾ ਨਹੀਂ ਹੈਗਾ ਵੀ ਰਿਖੀ ਦੇ ਨਾਲ ਖੜਨ, ਤਾਂ ਕਿ ਰਿਖੀ ਜੀ ਨੇ ਸੰਘਰਸ਼ ਲਿਖਿਆ ਉਹਨਾਂ ਨੂੰ ਹੌਸਲਾ ਮਿਲ ਸਕੇ, ਅੱਗੇ ਤੋਂ ਕੋਈ ਹੋਰ ਬੰਦਾ ਵੀ ਆਪਦੇ ਇਹੋ ਜਿਹੇ ਸੰਘਰਸ਼ ਵਿੱਢ ਸਕੇ। ਇੱਕ ਮੁੱਖ ਮੰਤਰੀ ਦੇ ਹਲਕੇ 'ਚ ਸੰਘਰਸ਼ ਵਿੱਢਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ, ਪਰ ਮੁੱਖ ਮੰਤਰੀ ਸਾਹਿਬ ਵੱਲੋਂ ਕਿਹਾ ਜਾ ਰਿਹਾ ਵੀ ਅਸੀਂ ਆਪਦੇ ਪਚਵੰਜਾ ਕਰੋੜ ਰੁਪਏ ਜਮ੍ਹਾਂ ਕਰਾਤਾ। ਜਿੱਥੇ ਰਵਨੀਤ ਬਿੱਟੂ ਦਾ ਬਿਆਨ ਆਇਆ ਕੇਂਦਰੀ ਮੰਤਰੀ ਦਾ ਵੀ ਐਨ ਓ ਸੀ ਅਸੀਂ ਤਾਂ ਜਾਰੀ ਕਰਾਂਗੇ, ਪਹਿਲਾਂ ਦੋਰਾਹੇ ਵਾਲੀ ਪੁਲ ਦੀ ਕਰੋ। ਉਹ ਅਸੀਂ ਭਾਜਪਾ ਦੇ ਮੰਤਰੀ ਨੇ ਤੇ ਭਾਜਪਾ ਆਗੂ ਬੈਠੇ ਨੇ, ਉਹਨਾਂ ਨੂੰ ਵੀ ਅਪੀਲ ਕਰਨਾ ਚਾਹੁੰਦੇ ਆ ਵੀ ਧੂਰੀ ਲਈ ਤੁਸੀਂ ਸਿਆਸਤ ਆਮ ਆਦਮੀ ਪਾਰਟੀ ਨਾਲ ਕਰ ਸਕਦੇ ਹੋ, ਪਰ ਸਾਡੇ ਲੋਕਾਂ ਨਾਲ ਸਿਆਸਤ ਨਾ ਕਰੋ। ਦੋਰਾਹੇ ਵਾਲਾ ਪੁਲ ਤੇ ਵੀ ਲੋਕਾਂ ਦੀ ਸਮੱਸਿਆ, ਤੁਸੀਂ ਉਹ ਲੋਕਾਂ ਦਾ ਸੋਚ ਰਹੇ ਹੋ, ਸਾਡੇ ਲੋਕਾਂ ਨਾਲ ਕਿਵੇਂ ਵਿਤਕਰਾ ਕਰਦੇ ਹੋ? ਜਦੋਂ ਉਹ ਲੋਕਾਂ ਦਾ ਤੁਹਾਨੂੰ ਹਮਦਰਦੀ ਆ ਦੋਰਾਹੇ ਵਾਲੇ ਦੀ, ਧੂਰੀ ਦੇ ਲੋਕਾਂ 'ਚ ਕੀ ਮਾੜਾ ਵੀ ਤੁਸੀਂ ਇਹਨਾਂ ਨਾਲ ਆਪਦਾ ਬੇਇਨਸਾਫੀ ਕਰਦੇ ਹੋ? ਸਾਨੂੰ ਇਨਸਾਫ ਦਿਓ, ਸਾਡਾ ਇੱਥੇ ਐਨਓਸੀ ਸੈਂਟਰ ਵੱਲੋਂ ਜਾਰੀ ਹੋਵੇ ਤਾਂ ਕਿ ਇਹ ਪੁਲ ਬਣ ਸਕੇ। ਖਾਸ ਕਰਕੇ ਧਰਨਾ ਇਹ ਤਾਂ ਲਾਉਣਾ ਪਿਆ, ਸੰਘਰਸ਼ ਲਿਖਣਾ ਪਿਆ ਵੀ ਹੁਣ ਮੁੱਖ ਮੰਤਰੀ ਆਹ ਨੂੰ ਧੂਰੀ ਨੂੰ ਮਿਲਿਆ ਹੋਇਆ, ਦੁਬਾਰੇ ਮੁੱਖ ਮੰਤਰੀ ਨਹੀਂ ਮਿਲਣਾ। ਜੇ ਹੁਣ ਨਾ ਬਣਿਆ ਪੁਲ, ਜੇ ਹੁਣ ਨਾ ਲੋਕ ਲੋਕ ਜਾਗੇ, ਜੇ ਹੁਣ ਨਾ ਸੰਘਰਸ਼ ਵਿੱਢਿਆ ਤਾਂ ਮੁੜ ਕੇ ਇਹ ਧੂਰੀ ਦਾ ਪੁਲ ਬਣਨਾ ਨਹੀਂ, ਨਾ ਕੋਈ ਬਣਨ ਦੀ ਆਸ ਆ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਸਾਰੇ ਇੱਕ ਮੰਚ ਤੇ ਇਕੱਠੇ ਹੋ ਕੇ ਇਹ ਪੁਲ ਬਣਾਉਣ ਲਈ ਰਿਖੀ ਨੇ ਸੰਘਰਸ਼ ਕਰਿਆ, ਇਹਦਾ ਸਾਥ ਦਈਏ ਤਾਂ ਕਿ ਧੂਰੀ ਦਾ ਜਿਹੜਾ ਪੁਲ ਆ ਇਹ ਬਣ ਸਕੇ।
ਤੇ ਆਏ ਉਹਨਾਂ ਕੋਲੇ।
ਬਾਈ ਜੀ, ਮੈਂ ਇਹ ਲਫ਼ਜ਼ ਕਹਿਣਾ ਚਾਹੁੰਦਾ ਹਾਂ ਵੀ ਪਹਿਲਾਂ ਤਾਂ ਬਹੁਤ ਵੱਡੀ ਗੱਲ ਹੈ ਇਹ ਵੀ ਇੱਕ ਕੱਕੜਵਾਲ ਪਿੰਡ ਤੋਂ ਆ ਕੇ ਬੰਦਾ ਸ਼ਹਿਰ ਦੇ ਲੋਕਾਂ ਵਾਸਤੇ ਇੱਕ ਭੁੱਖ ਹੜਤਾਲ ਤੇ ਬੈਠਾ, ਦੋ ਢਾਈ ਸਾਲ ਦੀ ਉਹਦੀ ਛੋਟੀ ਜੀ ਬੱਚੀ ਹੈ। ਮੈਂ ਹੁਣ ਬਾਈ ਜੀ ਨਾਲ ਗੱਲ ਕਰਦਾ ਸੀ, ਕਹਿੰਦੇ ਕੱਲ ਮੇਰੀ ਬੇਟੀ ਆਈ, ਕਹਿੰਦੇ ਵੀ ਮੈਂ ਬੜਾ ਭਾਵੁਕ ਹੋ ਗਿਆ ਤੇ ਮੇਰੀ ਬੇਟੀ ਵੀ ਰੋਣ ਲੱਗ ਗਈ।
ਤੇ ਮੈਂ ਬੇਨਤੀ ਇਹ ਕਰਨਾ ਚਾਹੁੰਦਾ ਸ਼ਹਿਰ ਦੇ ਸਾਰੇ ਲੋਕਾਂ ਨੂੰ ਵੀ ਉਹਨਾਂ ਨੂੰ ਵੱਧ ਚੜ੍ਹ ਕੇ ਇਹਨਾਂ ਨੂੰ ਆਪਣਾ ਸਮਰਥਨ ਦੇਣਾ ਚਾਹੀਦਾ। ਤੇ ਜਿਹੜੇ ਜ਼ਿਆਦੇ ਵੱਡੇ ਸਮਾਜ ਦੇ ਠੇਕੇਦਾਰ ਕਹਾਉਂਦੇ ਨੇ, ਜਿਨ੍ਹਾਂ ਦੀਆਂ ਦੋ ਦੋ ਸਕੂਟਰੀਆਂ ਰੱਖੀਆਂ ਹੋਈਆਂ ਨੇ, ਇੱਕ ਫਾਟਕਾਂ ਦੇ ਇੱਧਰਲੇ ਪਾਸੇ ਵਾਸਤੇ, ਇੱਕ ਪਰਲੇ ਪਾਸੇ ਵਾਸਤੇ, ਵੀ ਉਹਨਾਂ ਨੂੰ ਆਪਦੀ ਪੂਰੀ ਜਥੇਬੰਦੀ ਨੂੰ ਨਾਲ ਲੈ ਕੇ ਇਹਨਾਂ ਨੂੰ ਸਹਿਯੋਗ ਦੇਣਾ ਚਾਹੀਦਾ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਾ ਚਾਹੀਦਾ। ਕਿਉਂਕਿ ਜੇ ਤਾਂ ਉਹ ਸਕੂਟਰੀਆਂ ਤਾਂ ਉਹ ਤਾਂ ਦੋ ਰੱਖ, ਉਹਨਾਂ ਕੋਲੇ ਤਾਂ ਪੈਸੇ ਹੈਗੇ ਨੇ, ਦੋ ਸਕੂਟਰੀਆਂ ਰੱਖ ਲਈਆਂ, ਹੋਰ ਕਿਸੇ ਬੰਦੇ ਕੋਲ ਤਾਂ ਦੋ ਸਕੂਟਰੀਆਂ ਰੱਖਣ ਨੂੰ ਵੀ ਹੋ ਸਕਦਾ, ਇੱਕ ਸਕੂਟਰੀ ਲੈਣ ਦੀ ਗੁੰਜਾਇਸ਼ ਬੜੀ ਔਖੀ ਹੁੰਦੀ ਹੈ ਬੰਦੇ ਕੋਲੇ। ਤੇ ਪਹਿਲਾਂ ਤਾਂ ਇਹਨਾਂ ਦਾ ਇਹੀ ਬਹੁਤ ਵੱਡਾ ਧੰਨਵਾਦ ਕਰਨਾ ਚਾਹੀਦਾ ਸਾਰੇ ਸ਼ਹਿਰ ਨੂੰ ਵੀ ਇੱਕ ਸ਼ਹਿਰ ਦੇ ਵਾਸਤੇ ਇੱਕ ਪਿੰਡ ਚੋਂ ਆ ਕੇ ਸ਼ਖਸ ਇੱਥੇ ਭੁੱਖ ਹੜਤਾਲ ਤੇ ਬੈਠਾ, ਸੀਐਮ ਸਿਟੀ ਹੋਵੇ ਤੇ ਬੰਦਾ ਭੁੱਖ ਹੜਤਾਲ ਤੇ ਬੈਠਾ ਹੋਵੇ, ਮੌਸਮ ਇਹੋ ਜਿਹਾ ਹੋਵੇ ਤੇ ਉਹਦੀ ਉਹ ਇੱਥੇ ਆ ਕੇ ਨਾ ਕੋਈ ਸੀਐਮ ਦਫ਼ਤਰ ਚੋਂ, ਨਾ ਕੋਈ ਸ਼ਹਿਰ ਦਾ ਐਮਸੀ, ਨਾ ਕੋਈ ਸ਼ਹਿਰ ਦਾ ਪ੍ਰਧਾਨ ਬੰਦੇ ਦੀ ਆ ਕੇ ਜਾਤ ਨਾ ਪੁੱਛੇ। ਲਾਹਨਤ ਆ ਆਪਣੇ ਇਹੋ ਜਿਹੇ ਲੋਕਾਂ ਤੇ, ਇਹੋ ਜਿਹੇ ਸਮਾਜ ਤੇ ਵੀ ਤੁਹਾਡੇ ਪਿੱਛੇ ਇੱਕ ਬੰਦਾ ਭੁੱਖ ਹੜਤਾਲ ਤੇ ਆਪਦੇ ਬੱਚੇ ਛੱਡ ਕੇ ਉਰੇ ਬੈਠਾ ਹੈ, ਉਹ ਇੱਥੇ ਮੀਂਹ 'ਚ ਠੰਡ 'ਚ ਮਰ ਰਿਹਾ ਹੈ, ਭੁੱਖ ਨਾਲ ਮਰ ਰਿਹਾ ਹੈ। ਵੀ ਤੁਹਾਡੇ ਤੁਹਾਨੂੰ ਜਿਹੜੇ ਸਮਾਜ ਦੇ ਠੇਕੇਦਾਰ ਨੇ ਉਹ ਰੇਲ ਗੱਡੀਆਂ ਰੋਕ ਸਕਦੇ ਨੇ ਪੁਲ ਦਾ ਕੰਮ ਰੁਕਾਉਣ ਵਾਸਤੇ, ਤਾਂ ਕੀ ਅੱਜ ਇਹਨਾਂ ਦਾ ਸਾਥ ਨਹੀਂ ਦੇ ਸਕਦੇ? ਕੀ ਇੱਥੇ ਆ ਕੇ ਉਹ ਬੈਠ ਨਹੀਂ ਸਕਦੇ ਵੀ ਅਸੀਂ ਇਹਨਾਂ ਦਾ ਸਾਥ ਦਈਏ, ਆ ਕੇ ਇੱਥੇ ਬੈਠੀਏ? ਠੀਕ ਹੈ, ਮੈਂ ਬੇਨਤੀ ਕਰਦਾ ਵੀ ਸ਼ਹਿਰ ਦੇ ਜਿੰਨੇ ਵੀ ਜਥੇਬੰਦੀਆਂ ਨੇ ਜਾਂ ਜਿੰਨੇ ਵੀ ਕੋਈ ਮੋਹਤਬਰ ਬੰਦੇ ਨੇ, ਸ਼ਹਿਰ ਦੇ ਜਿੰਨੇ ਵੀ ਵਾਸੀ ਨੇ, ਇਹਨਾਂ ਦਾ ਸਾਥ ਦੇਣ ਆ ਕੇ, ਵੱਧ ਚੜ੍ਹ ਕੇ ਇੱਥੇ ਸਾਥ ਦੇਵਾਂਗੇ ਆਪਾਂ, ਫੇਰ ਹੀ ਕੁਝ ਬਣਨਾ, ਨਹੀਂ ਇੱਥੇ ਕੁਝ ਨਹੀਂ ਆਪਾਂ ਨੂੰ ਧਰਿਆ ਪਿਆ। ਇਹ ਦੇਖੋ, ਆਪਦੇ ਪਰਿਵਾਰ ਆਪਦੇ ਬੱਚੇ ਛੱਡਣ ਤੋਂ ਬਾਅਦ ਬੰਦਾ ਉਰੇ ਬੈਠਾ ਤਾਂ ਸ਼ਹਿਰ ਵਾਸਤੇ ਬੈਠਾ, ਨਹੀਂ ਪਿੰਡੋਂ ਆ ਕੇ ਇਹਨੇ ਇੱਥੇ ਕੀ ਲੈਣਾ ਦੀ ਵਿਚਾਰੇ ਨੇ, ਆਪਣੇ ਲੋਕਾਂ ਵਾਸਤੇ ਬੈਠਾ। ਸਾਡਾ ਇਹਨਾਂ ਨਾਲ ਪੂਰਾ ਸਹਿਯੋਗ ਆ, ਅਸੀਂ ਪੂਰਾ ਇਹਨਾਂ ਦਾ ਸਾਥ ਦੇਵਾਂਗੇ, ਜੋ ਸਾਡੀ ਇਹ ਸੇਵਾ ਲਾਉਣਗੇ, ਜੋ ਡਿਊਟੀ ਲਾਉਣਗੇ, ਅਸੀਂ ਆਪਦੇ ਦਿਲੋਂ ਨਿਭਾਵਾਂਗੇ। ਸਤਿ ਸ਼੍ਰੀ ਅਕਾਲ। ਇੱਕ ਇਹ ਵੀ ਬੇਨਤੀ ਆ ਵੀ ਜੇ ਆਪਾਂ ਇੱਕ ਚੀਜ਼ ਦਾ ਜਾਣਦੇ ਆ ਵੀ ਜਿਹੜੀ ਇਹ ਸਰਕਾਰ ਇਹ ਲਲੀਪੌਪ ਹੀ ਦਿੰਦੀ ਆ, ਲਲੀਪੌਪ ਤੋਂ ਬਗੈਰ ਹੋਰ ਕੁਝ ਨਹੀਂ ਦਿੰਦੀ। ਜੇ ਸਰਕਾਰ ਕੋਲ ਕੁਝ ਹੁੰਦਾ, ਇਹਦਾ ਕੋਈ ਢਾਂਚਾ ਬਣਿਆ ਹੁੰਦਾ ਜਾਂ ਇਹ ਕਿਸੇ ਤਰੀਕੇ ਨਾਲ ਬਣਨਾ ਹੁੰਦਾ, ਤਾਂ ਹੁਣ ਨੂੰ ਸੀਐਮ ਸਿਟੀ ਹੈ, ਜੇ ਇੱਥੇ ਨਹੀਂ ਨਾ ਕੰਮ ਹੋਇਆ ਤਾਂ ਪੂਰੇ ਪੰਜਾਬ 'ਚ ਨਹੀਂ ਹੋਣਾ, ਜੇ ਅੱਜ ਨਹੀਂ ਇਹ ਹੁੰਦਾ ਤਾਂ ਫਿਰ ਕਿਤੇ ਨਹੀਂ ਹੋਣਾ। ਇਸ ਕਰਕੇ ਜੇ ਇਹਨਾਂ ਕੋਲੇ ਕੋਈ ਸਿਸਟਮ ਇਸ ਚੀਜ਼ ਦਾ ਹੁੰਦਾ, ਸੀਐਮ ਸਿਟੀ ਵਾਲਿਆਂ ਕੋਲੇ ਜਾਂ ਕਿਸੇ ਕੋਲੇ ਵੀ ਹੁੰਦਾ, ਕੋਈ ਇੱਥੇ ਸੀਐਮ ਸਾਹਿਬ ਕੋਲੇ ਹੁੰਦਾ, ਤਾਂ ਇਹ ਹੁਣ ਨੂੰ ਇਹ ਮੁੰਡਾ ਸਾਡਾ ਜਿਹੜਾ ਨੌਜਵਾਨ ਇੱਥੇ ਬੈਠਾ ਸਾਡਾ ਵੀਰ, ਇਹਨੂੰ ਇੱਥੇ ਭੁੱਖ ਹੜਤਾਲ ਤੇ ਬੈਠਣ ਦੀ ਲੋੜ ਨਹੀਂ ਸੀ। ਇਹ ਵੀ ਆਪਦੇ ਰਾਜੀ ਖੁਸ਼ੀ ਆਪਦੇ ਬੱਚਿਆਂ 'ਚ ਖੇਡਦਾ, ਠੀਕ ਹੈ ਜੀ। ਇਸ ਕਰਕੇ ਬੇਨਤੀ ਆ ਵੀ ਇਹਦਾ ਇਸ ਚੀਜ਼ ਦਾ ਮਸਲੇ ਦਾ ਹੱਲ ਕਰਿਆ ਜਾਵੇ ਤੇ ਇਹਨਾਂ ਦਾ ਜਲਦੀ ਤੋਂ ਜਲਦੀ ਭੁੱਖ ਹੜਤਾਲ ਖੁਲਵਾਈ ਜਾਵੇ ਤੇ ਇਸ ਜਿਹੜਾ ਪੁਲ ਆ, ਪੁਲ ਦੇ ਸਮੱਸਿਆ ਦਾ ਹੱਲ ਕੱਢਿਆ ਜਾਵੇ।
ਪਹਿਲਾਂ ਤਾਂ ਮੈਂ ਜਿੰਨੇ ਵੀ ਉਰੇ ਵੀਰ ਪਹੁੰਚੇ ਨੇ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ, ਠੀਕ ਆ। ਜੋ ਇਹ ਮੁੱਦਾ ਇਸ ਟਾਈਮ ਸ਼ਹਿਰ ਦਾ ਸਭ ਤੋਂ ਮੁੱਖ ਮੁੱਦਾ ਬਣਿਆ ਹੋਇਆ ਫਾਟਕਾਂ ਦੇ ਪੁਲ ਬਣਨ ਦਾ, ਠੀਕ ਆ। ਇਹਦੇ ਵਿੱਚ ਕੀ ਆ, ਇਹਦੇ ਵਿੱਚ ਇਕੱਲੀ ਟ੍ਰੈਫਿਕ ਸਮੱਸਿਆ ਨਹੀਂ ਹੈਗੀ। ਮੈਂ ਉਧਰਲਾ ਨਿਵਾਸੀ ਆ ਜਨਤਾ ਨਗਰ ਦਾ, ਮੈਨੂੰ ਤੀਹ ਸਾਲ ਹੋ ਗਏ, ਪੰਦਰਾਂ ਵੀਹ ਪੱਚੀ ਸਾਲ ਹੋ ਗਏ। ਅਸੀਂ ਡੇਲੀ ਉਧਰੋਂ ਇੱਕ ਇੱਕ ਘੰਟਾ ਖੜ ਕੇ ਅਸੀਂ ਇੱਧਰ ਸ਼ਹਿਰ 'ਚ ਐਂਟਰ ਕਰਦੇ ਆ। ਸਾਨੂੰ ਪਤਾ ਸਭ ਤੋਂ ਵੱਡੀ ਦਿੱਕਤ ਕੀ ਆ ਰਹੀ ਆ, ਠੀਕ ਹੈ। ਇਹਦੇ ਵਿੱਚ ਇਕੱਲੀ ਟ੍ਰੈਫਿਕ ਸਮੱਸਿਆ ਨਹੀਂ ਹੈਗੀ, ਸਭ ਤੋਂ ਵੱਡੀ ਸਮੱਸਿਆ ਇਹਦੇ ਵਿੱਚ ਜਾਨੀ ਨੁਕਸਾਨ ਦੀ ਆ। ਹੁਣ ਤਾਂ ਕੰਮ ਚੱਲ ਰਿਹਾ ਫਾਟਕਾਂ ਤੇ, ਠੀਕ ਆ, ਟ੍ਰੇਨਾਂ ਕੈਂਸਲ ਨੇ। ਆਉਣ ਵਾਲੇ ਟਾਈਮ 'ਚ ਉਰੇ ਬੱਸਾਂ ਵਾਂਗੂ ਟ੍ਰੇਨਾਂ ਆਇਆ ਕਰਨਗੀਆਂ, ਦਸ ਦਸ ਮਿੰਟਾਂ ਬਾਅਦ ਟ੍ਰੇਨ ਆਇਆ ਕਰਨਗੀਆਂ, ਦਿਨ 'ਚ ਸੌ ਟ੍ਰੇਨ ਆਇਆ ਕਰੂਗੀ, ਠੀਕ ਆ। ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਵੀ ਹੋ ਸਕਦਾ। ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ, ਮੈਂ ਜਦੋਂ ਵੀ ਆਉਣਾ ਉਰੇ ਬੱਚੇ ਆਉਂਦੇ ਨੇ, ਲੇਡੀਜ਼ ਆਉਂਦੀਆਂ ਨੇ, ਦੂਸਰੇ ਲੋਕ ਨੀਚੋਂ ਦੀ ਕਢਵਾਉਂਦੇ ਨੇ, ਦੋ ਦੋ ਤਿੰਨ ਤਿੰਨ ਸਾਲ ਦੇ ਬੱਚੇ ਪੈਦਲ ਤੁਰ ਕੇ ਜਾਂਦੇ ਨੇ। ਜੇ ਕੋਈ ਨੁਕਸਾਨ ਹੋ ਗਿਆ, ਉਧਰੋਂ ਟ੍ਰੇਨਾਂ ਇੰਨੀਆਂ ਫਾਸਟ ਹੁੰਦੀਆਂ, ਹੁਣ ਤਾਂ ਬਿਜਲੀ ਦੀਆਂ ਟ੍ਰੇਨਾਂ ਚੱਲਣ ਲੱਗ ਗਈਆਂ, ਸੌ ਟ੍ਰੇਨ ਲੰਘੇ ਕਰੂ ਉਰੋਂ ਫਾਟਕਾਂ ਵਿੱਚ ਦੀ, ਉਹ ਚੀਜ਼ ਕਿਵੇਂ ਹੱਲ ਹੋਊਗੀ? ਇਸ ਕਰਕੇ ਮੇਰੀ ਸਰਕਾਰ ਨੂੰ ਮਦਦ ਦੀ ਅਪੀਲ ਆ। ਅਸੀਂ ਕਿਸੇ ਦਾ ਵਿਰੋਧ ਨਹੀਂ ਕਰ ਰਹੇ, ਅਸੀਂ ਕਿਸੇ ਸਰਕਾਰ ਦਾ ਵਿਰੋਧ ਨਹੀਂ ਕਰਨਾ, ਅਸੀਂ ਉਹਨਾਂ ਦੀ ਮਦਦ ਲੈਣੀ ਆ ਵੀ ਜੋ ਵੀ ਅੜਚਨ ਆ ਰਹੀ। ਸਭ ਤੋਂ ਵੱਡਾ ਸਵਾਲ ਅੱਜ ਇਹੀ ਬਣਿਆ ਹੋਇਆ ਵੀ ਇਹ ਪੁਲ ਨੂੰ ਰੋਕ ਕੌਣ ਰਿਹਾ ਬਣਨ ਤੇ? ਹਰੇਕ ਲੀਡਰ ਕਹਿੰਦਾ ਆ ਕੇ, ਹਰੇਕ ਲੀਡਰ ਇਹ ਕਹਿੰਦਾ ਆ ਕੇ ਵੀ ਇਹ ਪੁਲ ਮਨਜ਼ੂਰ ਹੋ ਗਿਆ, ਪਰ ਅੜਚਨ ਕੀ ਹੈ, ਰੋਕ ਕੌਣ ਰਿਹਾ ਪੁਲ ਤੋਂ? ਉਹ ਬੰਦਾ ਨੂੰ ਸਾਹਮਣੇ ਲਿਆਤਾ ਜਾਵੇ ਵੀ ਕੌਣ ਅੜਚਨ ਦੇ ਰਿਹਾ। ਇਸ ਕਰਕੇ ਸਾਨੂੰ ਇਹੀ, ਮੈਂ ਸਾਰਿਆਂ ਨੂੰ ਸ਼ਹਿਰ ਨਿਵਾਸੀਆਂ ਨੂੰ ਇਹ ਅਪੀਲ ਕਰਦਾ ਵੀ ਇੱਕ ਦਿਨ ਰੱਖਿਆ ਜਾਵੇ, ਸਾਰਾ ਸ਼ਹਿਰ ਉਰੇ ਇਕੱਠਾ ਹੋਵੇ ਤਾਂ ਜੋ ਇਸ ਦਾ ਅਸੀਂ ਹੱਲ ਕੱਢ ਸਕੀਏ, ਹਨਾ। ਰਿੱਕੀ ਜੀ ਬੈਠੇ ਨੇ, ਇੱਕ ਟਾਈਮ ਬੰਦਾ ਭੁੱਖਾ ਨਹੀਂ ਰਹਿ ਸਕਦਾ। ਇਹ ਕਿਹਦੇ ਲਈ ਭੁੱਖੇ ਬੈਠੇ ਨੇ? ਲੋਕਾਂ ਲਈ ਭੁੱਖੇ ਬੈਠੇ ਨੇ, ਸਾਡੇ ਲਈ ਭੁੱਖੇ ਬੈਠੇ ਨੇ। ਇਸ ਕਰਕੇ ਮੈਂ ਦੁਬਾਰਾ ਪ੍ਰਸ਼ਾਸਨ ਨੂੰ ਅਪੀਲ ਕਰਦਾ, ਸਰਕਾਰ ਨੂੰ ਅਪੀਲ ਕਰਦਾ ਵੀ ਇਹਦੇ ਰਾਜਨੀਤੀ ਕਰਨ ਦੀ ਬਜਾਏ ਇਹਦਾ ਹੱਲ ਕੀਤਾ ਜਾਵੇ, ਠੀਕ ਆ। ਨਹੀਂ ਤਾਂ ਆਉਣ ਵਾਲੇ ਟਾਈਮ 'ਚ ਕਿਸੇ ਨੇ ਵੀ ਜਨਤਾ ਨਗਰ ਦੇ ਨਿਵਾਸੀ ਨੇ ਕਿਸੇ ਸਰਕਾਰ ਨੂੰ ਕੋਈ ਵੋਟ ਨਹੀਂ ਪਾਉਣੀ।
ਕੀ ਸਾਡੇ ਅੱਜ ਤਿੰਨ ਤੀਜਾ ਦਿਨ ਅੱਜ ਨਾ ਭੁੱਖ ਹੜਤਾਲ ਦਾ ਚੱਲ ਰਿਹਾ ਜੀ। ਸਾਡੇ ਸਾਰੇ ਬੁਲਾਰੇ ਬੋਲ ਰਹੇ ਨੇ ਉਰੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਕੰਮ ਤਾਂ ਬਹੁਤ ਐਮ ਮੁੱਖ ਮੰਤਰੀ ਨੇ ਕੀਤੇ ਨੇ, ਬਜਿੰਦਰ ਸਿੰਗਲੇ ਨੇ ਵੀ ਕੰਮ ਕੀਤਾ ਸੀ ਆਪਦੇ ਹਲਕੇ 'ਚ, ਓਨਾ ਕੰਮ ਉਰੇ ਸਾਡੇ ਹਲਕੇ 'ਚ ਨਹੀਂ ਹੋਇਆ ਜਿੰਨਾ ਬਜਿੰਦਰ ਸਿੰਗਲੇ ਨੇ ਕੀਤਾ ਸੀ। ਉਹ ਪੈਂਤੀ ਹਜ਼ਾਰ ਲੀਡ ਤੇ ਮੰਜਿਆ ਸੀ। ਜਿਹੜਾ ਆਉਣ ਵਾਲਾ ਸਮਾਂ ਮੁੱਖ ਮੰਤਰੀ ਨਾ ਸਮਝੇ ਵੀ ਅਸੀਂ ਇਹਨੂੰ ਵੀ ਕਿੰਨੀ ਵੋਟ ਤੇ ਹਰਾਵਾਂਗੇ। ਇਹ ਮੁੱਖ ਮੰਤਰੀ ਦਾ ਬਣਦੇ ਆਉਂਦੇ ਨੇ, ਬਾਦਲ ਕੇ ਬਣਦੇ ਨੇ, ਪਹਿਲਾਂ ਕੈਪਟਨ ਕੇ ਬਣਦੇ ਰਹੇ ਨੇ। ਵੀ ਜਿਹੜਾ ਇਹ ਸਾਡੇ ਪੁਲ ਦਾ ਹੱਲ ਹੈ ਹੋਣਾ ਚਾਹੀਦਾ। ਸਾਡੇ ਬਈ ਇੱਕ ਪੱਤਰਕਾਰ ਬੋਲੇ, ਕਹਿੰਦੇ ਵੀ ਮੁੱਖ ਮੰਤਰੀ ਹੁਣ ਹੈਗਾ ਇੱਥੇ ਵੀ ਨਹੀਂ ਪੁਲ ਬਣਨਾ, ਪੁਲ ਤਾਂ ਆਪਣਾ ਬਣਾ- ਬਣਾਉਣਾ ਹੀ ਪਊ ਆਪਾਂ ਨੂੰ ਕਿਸੇ ਤਰ੍ਹਾਂ। ਮੈਂ ਇੰਨੀ ਗੱਲ ਕਹਿਣੀ ਚਾਹਣਾ, ਜਿੰਨੇ ਵੀ ਸਾਡੇ ਧੂਰੀ ਦੀ ਸੰਗਤ ਆਲੇ ਦੁਆਲੇ ਦੀ ਉਹ ਸਾਰੀ ਆ ਕੇ ਰਿਖੀ ਦੇ ਨਾਲ ਸਮਰਥਨ ਕਰਨ, ਸਾ- ਪਾਰਟੀ ਬਾਈ ਤੋਂ ਉੱਪਰ ਉੱਠ ਕੇ।
ਕੀ ਕਹੋਗੇ?
ਹਾਂ, ਦੇਖੋ, ਧੂਰੀ ਸ਼ਹਿਰ ਵਾਸਤੇ ਬਹੁਤ ਹੀ ਮੰਦਭਾਗੀ ਗੱਲ ਹੈ ਕਿ ਸਾਡੇ ਵੀਰ ਰਿਖੀ ਨੂੰ ਐਡਾ ਵੱਡਾ ਸੰਘਰਸ਼ ਵਿੱਢਣਾ ਪਿਆ। ਬਹੁਤ ਪੁਰਾਣੇ ਸਮੇਂ ਤੋਂ ਸਾਰੇ ਸ਼ਹਿਰ ਵਾਸੀਆਂ ਦੀ ਮੰਗ ਹੈ ਕਿ ਰੇਲਵੇ ਫਾਟਕਾਂ ਤੇ ਪੁਲ ਬਣਨਾ ਚਾਹੀਦਾ, ਪਰ ਹਾਲੇ ਤੱਕ ਸਮੇਂ ਦੀਆਂ ਸਰਕਾਰਾਂ ਨੇ ਕਿਸੇ ਨੇ ਵੀ ਸਾਰ ਨਹੀਂ ਲਈ।
ਮਸਲਾ ਹੈ ਵੀ ਪੌੜੀ ਨੇ ਆਪਣੇ। ਬੋਲਾਂਗੇ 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 ਤਾਂ ਪਹਿਲਾਂ ਬਾਈ ਨਾਲ ਉਹਦੀ ਗੱਲ ਕਰ ਰਹੇ ਹਾਂ ਨਾ, ਪਹਿਲਾਂ ਮੈਂ ਪੁੱਛਦਾ ਲਵਾਂ ਨਾ ਪਹਿਲਾਂ।
ਪੂਰੀ ਇਸ ਪੁਲ ਦੇ ਮਸਲੇ ਤੇ ਰਾਜਨੀਤੀ ਹੋ ਰਹੀ ਹੈ, ਜੋ ਕਿ ਨਹੀਂ ਹੋਣੀ ਚਾਹੀਦੀ। ਅਸੀਂ ਖੁੱਲ੍ਹ ਕੇ ਇਹ ਚੀਜ਼ ਦਾ ਸਮਰਥਨ ਕਰਦੇ ਹਾਂ ਵੀ ਜੋ ਵੀ ਇਹਦੇ ਵਿੱਚ ਕਮੀਆਂ ਨੇ, ਚਾਹੇ ਉਹ ਪੰਜਾਬ ਸਰਕਾਰ ਵੱਲੋਂ ਨੇ, ਚਾਹੇ ਸੈਂਟਰ ਸਰਕਾਰ ਵੱਲੋਂ ਨੇ, ਉਹ ਪੂਰੀਆਂ ਹੋਣੀਆਂ ਚਾਹੀਦੀਆਂ ਨੇ ਤੇ ਲੋਕਾਂ ਦੀ ਮੰਗ ਇਹ ਪੂਰੀ ਹੋਣੀ ਚਾਹੀਦੀ ਹੈ। ਪੁਲ ਬਣਨਾ ਹੀ ਬਣਨਾ ਚਾਹੀਦਾ ਔਰ ਇਹ ਸੰਘਰਸ਼ ਜਲਦੀ ਤੋਂ ਜਲਦੀ ਖਤਮ ਹੋਣਾ ਚਾਹੀਦਾ ਤਾਂ ਜੋ ਸਾਡਾ ਵੀਰ ਆਪਣੇ ਘਰ, ਆਪਣੇ ਬੱਚਿਆਂ ਕੋਲੇ ਜਾ ਸਕੇ। ਔਰ ਦੂਸਰੀ ਗੱਲ,
ਫੇਰ ਵਾਲੀ ਗੱਲ ਵਧੀਆ ਹੁਣ ਤਾਂ ਫੋਟੋ ਖਿਚਾ ਕੇ ਲੱਗ ਜਾਂਦਾ ਮੇਰੇ ਵੱਲ ਬੈਠੂ ਰਹੀ ਉਰੇ ਜੀ, ਇੱਥੇ ਬੈਠੇ ਰਹੋ ਇੱਕ ਸਾਲ ਭਰ ਤੜਕੇ
ਔਰ ਮੈਂ ਸਾਡੇ ਵੀਰ ਰਿਖੀ ਨੂੰ ਵੀ ਬੇਨਤੀ ਕਰਦਾ, ਜੋ ਉਹ ਤਿੰਨ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠਾ, ਇਹਨੂੰ ਲੜੀਵਾਰ ਬਣਾਇਆ ਜਾਵੇ।
ਕਿਸੇ ਨੂੰ ਕੋਈ ਫਰਕ ਨਹੀਂ। ਤੇ ਤੜਕੇ ਸਪੀਕਰ ਆਪਾਂ ਲਾਓ ਉਰੇ, ਜਿੰਨੇ ਬੰਦੇ ਖੜੇ ਆ ਨਾਂ ਲਿਖਾਓ ਆਪਦੇ, ਪਰ ਨਾਲੇ ਖੜੋ ਆ।
ਸਾਰੇ ਲੋਕ ਸਹਿਯੋਗ ਕਰਨ ਲਈ ਤਿਆਰ ਨੇ। ਇੱਕ ਇੱਕ ਦੋ ਦੋ ਦਿਨ ਜਿਹਦੀ ਵੀ ਡਿਊਟੀ ਲੱਗੂਗੀ, ਉਹ ਬੰਦਾ ਇੱਥੇ ਆ ਕੇ ਬੈਠੇ ਤਾਂ ਜੋ ਇਹਨੂੰ ਵੀ ਥੋੜ੍ਹਾ ਬਹੁਤ ਰਿਲੀਫ ਮਿਲ ਸਕੇ।
ਉਹਦੇ ਟਾਈਮ ਰੱਖੋ ਇੱਕ ਦੋ ਵੀ ਦੋ ਘੰਟੇ ਬੋਲਣਾ, ਬਾਰਾਂ ਤੋਂ ਇੱਕ ਬੋਲਣਾ ਵੀ ਦੋ ਹਣੀ ਦੋ ਘੰਟੇ ਉਦੋਂ ਬਾਅਦ ਇਹ
ਧੰਨਵਾਦ।
ਬੇਨਤੀ ਕਰਨਾ ਚਾਹਾਂਗਾ ਵੀਰ ਕਿ ਇਹ ਇਕੱਲਾ ਰਿਖੀ ਵੀਰ ਦਾ ਮੁੱਦਾ ਨਹੀਂ ਹੈਗਾ। ਚਲੋ ਭੁੱਖ ਹੜਤਾਲ ਇਹਨਾਂ ਦਾ ਫੈਸਲਾ ਹੋ ਸਕਦਾ ਇਕੱਲਿਆਂ ਦਾ, ਅਸੀਂ ਨਹੀਂ ਕਹਿੰਦੇ ਇੱਥੇ ਸਾਰੇ ਬੰਦੇ ਨਾਲ ਭੁੱਖ ਹੜਤਾਲ ਤੇ ਆ ਕੇ ਬੈਠਣ, ਪਰ ਜਿੰਨਾ ਵੀ ਸਮਾਂ ਕੱਢ ਸਕਦੇ ਨੇ ਆਪਦੇ ਰੋਜ਼ਮੱਰਾ ਦੇ ਕੰਮਾਂ ਦੇ ਵਿੱਚੋਂ ਥੋੜ੍ਹੀ ਥੋੜ੍ਹੀ ਆ ਕੇ ਇੱਥੇ ਹਾਜ਼ਰੀ ਜ਼ਰੂਰ ਲਵਾਉਣ, ਤਾਂ ਕਿ ਇਹ ਦੇਖੋ ਇਕੱਲਿਆਂ ਦਾ ਮ- ਮੁੱਦਾ ਤਾਂ ਹੈ ਨਹੀਂ, ਸਾਰੇ ਸ਼ਹਿਰ ਦਾ, ਪਿੰਡ ਪਿੰਡ ਵੀ ਪ੍ਰਭਾਵਿਤ ਹੁੰਦੇ ਨੇ ਇਹ ਤੋਂ।
ਇੱਕ ਰਜਿਸਟਰ ਲਾ ਲਓ, ਨਾਂ ਲਿਖੋ ਸਾਰੇ ਬੰਦਿਆਂ ਦੇ ਜਿਹੜੇ ਬੰਦੇ ਆਉਂਦੇ ਨੇ ਨਹੀਂ, ਉਹਨਾਂ ਦਾ ਮੋਬਾਈਲ ਨੰਬਰ ਵੀ ਲਿਖੋ।
ਤੇ ਬਸ ਇੱਥੇ ਹੌਸਲੇ ਲਈ, ਵੀਰ ਦੀ ਸਪੋਰਟ ਲਈ ਇੱਥੇ ਆ ਕੇ ਸਾਰਿਆਂ ਨੂੰ ਜਿੰਨਾ ਵੀ ਸਮਾਂ ਕਿਸ ਤੋਂ ਹੁੰਦਾ ਆ ਕੇ ਇੱਥੇ ਜ਼ਰੂਰ ਕੱਢਣ।